ਅਗਲੀ ਖਬਰ ਕਸ਼ਮੀਰ ਦੀ ਬਾਬਤ ਆ। ਸਵੇਰੇ ਵੀ ਤੁਸੀਂ ਖਬਰਾਂ ਸੁਣੀਆਂ, ਕਸ਼ਮੀਰ ਦੇ ਵਿੱਚ ਇਨਸਾਨੀਅਤ ਦਾ ਕਤਲ ਹੋਇਆ, 28 ਲੋਕਾਂ ਦੀ ਮੌਤ ਹੋਈ ਹੈ ਜਿਹੜੇ ਇਨੋਸੈਂਟ ਵਿਚਾਰੇ ਟੂਰਿਸਟ ਉੱਥੇ ਗਏ ਹੋਏ ਸੀ। ਉਹਦੇ ਸੰਬੰਧ ਦੇ ਵਿੱਚ ਪ੍ਰੈਜ਼ੀਡੈਂਟ ਡੋਨਲਡ Trump ਹੋਣਾ ਨੇ ਪ੍ਰੈਜ਼ੀਡੈਂਟ ਮੋਦੀ ਹੋਣਾ ਦੇ ਨਾਲ, ਸੌਰੀ, ਪ੍ਰਾਈਮ ਮਿਨਿਸਟਰ ਮੋਦੀ ਹੋਣਾ ਦੇ ਨਾਲ ਵੀ ਗੱਲਬਾਤ ਕੀਤੀ ਹੈਗੀ ਆ ਤੇ ਉਹਨਾਂ ਨੇ ਇਹ ਕਿਹਾ ਆ ਵੀ ਇਹ ਬਹੁਤ ਡੀਪਲੀ ਡਿਸਟਰਬਿੰਗ ਨਿਊਜ਼ ਆ ਕਸ਼ਮੀਰ ਦੇ ਉੱਤੇ ਤੇ ਅਸੀਂ ਇੰਡੀਆ ਦੇ ਨਾਲ ਆ ਟੈਰਰਿਜ਼ਮ ਦੇ ਮਾਮਲੇ ਦੇ ਉੱਤੇ। ਸੋ ਜਿਹੜੇ ਲੋਕਾਂ ਦੀ ਜਾਨ ਇਹਦੇ ਵਿੱਚ ਚਲ ਗਈ ਹੈਗੀ ਆ, ਅਸੀਂ ਉਹਨਾਂ ਦੇ ਲਈ ਅਰਦਾਸ ਕਰਦੇ ਹਾਂ। ਇਹ ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਨੇ ਇਹ ਲਿਖਿਆ ਹੈਗਾ। ਦੂਸਰੇ ਪਾਸੇ ਇੰਡੀਆ ਨੇ ਕਾਫੀ ਜਿਹੜੀ ਧਮਕੀ ਦੇ ਦਿੱਤੀ ਹੈਗੀ ਆ ਪਾਕਿਸਤਾਨ ਨੂੰ। ਉਹਨਾਂ ਨੇ ਇਹ ਕਿਹਾ ਹੈ ਇੰਡੀਆ ਵਾਲਿਆਂ ਨੇ ਵੀ ਜਿਹੜੇ ਵੀ ਲੋਕ ਪਾਕਿਸਤਾਨ ਦੇ ਵਿਜ਼ਿਟ ਕਰਨ ਆਏ ਹੋਏ ਆ ਇੰਡੀਆ ਦੇ ਵਿੱਚ, ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਚਲੇ ਜਾਣ। ਤੇ ਇਸ ਤੋਂ ਬਿਨਾਂ ਉਹਨਾਂ ਨੇ ਇਹ ਵੀ ਕਿਹਾ ਆ ਵੀ ਜੋ ਪਾਕਿਸਤਾਨ ਦੇ ਜੋ ਵੀ ਪਰਸਨ ਨੌਨ ਗ੍ਰਾਟਾ ਉਹਨਾਂ ਨੂੰ ਡਿਕਲੇਅਰ ਕੀਤਾ ਗਿਆ ਹੈਗਾ ਪਾਕਿਸਤਾਨ ਹਾਈ ਕਮਿਸ਼ਨ ਦੇ। ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਜਿਹੜੇ ਰੱਖਿਆ ਦੇ ਫੌਜੀ, ਜਲ ਸੈਨਾ ਤੇ ਹਵਾਈ ਸਲਾਹਕਾਰ ਜਿਹੜੇ ਹੈਗੇ ਆ, ਉਹਨਾਂ ਨੂੰ ਪਰਸਨ ਨੌਨ ਗ੍ਰਾਟਾ ਘੋਸ਼ਿਤ ਕਰ ਦਿੱਤਾ ਗਿਆ ਆ ਤੇ ਭਾਰਤ ਵਿੱਚੋਂ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਆ, ਇੱਥੋਂ ਵੀ ਛੱਡ ਕੇ ਚਲੇ ਜਾਓ। ਇਸ ਦੇ ਨਾਲ ਨਾਲ ਸਿੰਧੂ ਜਲ ਸੰਧੀ ਜਿਹੜੀ ਆ ਉਹਨੂੰ ਵੀ ਟਰਮੀਨੇਟ ਕਰ ਦਿੱਤਾ ਆ ਤੇ ਪਾਕਿਸਤਾਨੀਆਂ ਨੂੰ ਵਾਪਸ ਜਾਣ ਦੇ ਹੁਕਮ ਜਾਰੀ ਕਰ ਦਿੱਤੇ ਹੈਗੇ ਆ। ਪਾਕਿਸਤਾਨੀਆਂ ਨੂੰ ਜਿਹੜੇ ਵੀਜ਼ੇ ਜਾਰੀ ਕੀਤੇ ਗਏ ਸੀ ਉਹ ਸਾਰੇ ਰੱਦ ਕਰ ਦਿੱਤੇ ਗਏ ਆ। ਭਾਰਤ ਵਿੱਚ ਜਿਹੜੇ ਪਾਕਿਸਤਾਨੀ ਘੁੰਮਣ ਆਏ ਆ, ਰਹਿਣ ਆਏ ਆ, ਕਈ ਵਾਰੀ ਲੰਮੇ ਸਮੇਂ ਤੋਂ ਰਹਿੰਦੇ ਆ, ਉਹਨਾਂ ਨੂੰ ਵੀ ਇੱਕ ਹਫ਼ਤੇ ਦੇ ਵਿੱਚ ਛੱਡਣ ਦੇ ਲਈ ਕਿਹਾ ਗਿਆ ਹੈਗਾ। ਸੋ ਇਹ ਬਹੁਤ ਵੱਡਾ ਕਦਮ ਜਿਹੜਾ ਇੰਡੀਆ ਦੀ ਸਰਕਾਰ ਨੇ ਚੱਕਿਆ ਹੈਗਾ। ਇੱਥੋਂ ਵੀ ਬਹੁਤ ਸਾਰੇ ਲੋਕ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨ ਕਰਨ ਜਾਂਦੇ ਆ, ਉਹ ਤੋਂ ਅੱਗੇ ਫਿਰ ਉਹ ਪੰਜਾਬ ਨੂੰ ਵੀ ਜਾਂਦੇ ਆ। ਸੋ ਉਹ ਸਾਰੇ ਚੈੱਕ ਕਰ ਲਿਓ ਕਿਤੇ ਬਾਅਦ ਦੇ ਵਿੱਚ ਵੀ ਤੁਹਾਨੂੰ ਉੱਥੇ ਤੁਸੀਂ ਫਸ ਨਾ ਜਾਵੋ, ਕੋਈ ਕਿਸੇ ਤਰ੍ਹਾਂ ਦੀ ਜੋ ਪ੍ਰੋਬਲਮ ਨਾ ਆਵੇ। ਬਾਘਾ ਅਟਾਰੀ ਜਿਹੜਾ ਬਾਰਡਰ ਆ ਉਹ ਬੰਦ ਕਰ ਦਿੱਤਾ ਗਿਆ ਕਹਿੰਦੇ, ਸੋ ਉਸ ਨੂੰ ਇਹਨਾਂ ਨੇ ਆਲਰੇਡੀ ਬੰਦ ਕਰ ਦਿੱਤਾ। ਸੋ ਇਹ ਸਾਰੇ ਧਿਆਨ ਦੇ ਨਾਲ ਸੁਣ ਲਿਓ। ਇਹ ਲੇਟੈਸਟ ਭਾਰਤ ਸਰਕਾਰ ਵੱਲੋਂ ਇਹ ਇੱਕ ਨੋਟਿਸ ਜਾਰੀ ਕੀਤਾ ਗਿਆ ਆ, ਅਟਾਰੀ ਸਰਹੱਦ, ਅਟਾਰੀ ਬਾਘਾ ਬਾਰਡਰ ਬੰਦ ਤੇ ਸਿੰਧੂ ਜਲ ਸੰਧੀ ਮੁਅੱਤਲ ਕਰ ਦਿੱਤੀ ਗਈ ਹੈਗੀ।
ਜੀ, ਉੱਦਾਂ ਕਹਿੰਦੇ ਵੀ ਜਿਹੜੇ ਮਹਾਰਾਸ਼ਟਰ ਤੇ ਗੁਜਰਾਤ ਤੋਂ ਜਿਹੜੀ ਵਪਾਰ ਹੁੰਦਾ, ਸਮੁੰਦਰੀ ਵਪਾਰ, ਉਹ ਨਹੀਂ ਬੰਦ ਉਹਨਾਂ ਨੇ ਜਿਹੜਾ ਉਹ ਕੀਤਾ। ਤੇ ਜਿਹੜੇ ਪਾਕਿਸਤਾਨ ਨੂੰ ਗਏ ਆ ਇੰਡੀਅਨ, ਉੱਥੇ ਉਹਨਾਂ ਨੂੰ 1 ਮਈ ਤੱਕ ਵਾਪਸ ਜਿਹੜਾ ਉਹ ਬੁਲਾਇਆ ਗਿਆ ਵੀ ਭਾਈ 1 ਮਈ ਤੱਕ ਵਾਪਸ ਆ ਜਾਓ, ਪਾਕਿਸਤਾਨ ਦੇ ਰਾਜਦੂਤ ਤੇ ਜਿੱਦਾਂ ਤੁਸੀਂ ਕਿਹਾ, ਪਰਸਨ ਨਾਨ ਗ੍ਰਾਟਾ ਦਾ ਮਤਲਬ ਹੁੰਦਾ ਪਰਸੋਨਾ ਨਾਨ ਗ੍ਰਾਟਾ ਦਾ ਵੀ person not welcome, unwelcome person, ਵੀ ਤੁਹਾਡਾ ਇੱਥੇ ਸਵਾਗਤ ਨਹੀਂ ਆ। ਇਹ ਡਿਪਲੋਮੈਟਿਕ ਕੰਟੈਕਸਟ ਦੇ ਵਿੱਚ ਇਹਦਾ ਮਤਲਬ ਹੁੰਦਾ ਵੀ ਭਾਈ ਹੁਣ ਤਿੱਤਰ ਹੋ ਜਾਓ ਇੱਥੋਂ, ਤੁਹਾਡੀ ਜਿਹੜੀ ਉਹ ਸਾਨੂੰ ਇੱਥੇ ਹੁਣ ਜ਼ਰੂਰਤ ਨਹੀਂ ਹੈਗੀ। ਸੋ ਇਹ ਜਿਹੜੀ ਸਥਿਤੀ ਆ ਇਸ ਟਾਈਮ ਬਣੀ ਪਈ ਹੈਗੀ ਆ। ਬਹੁਤ ਸਾਰੀਆਂ ਚੀਜ਼ਾਂ ਇਸ ਨੂੰ ਲੈ ਕੇ ਹਰਜੋਤ ਸਿੰਘ ਜੀ ਚਰਚਾਵਾਂ ਜਿਹੜੀਆਂ ਉਹ ਨਾਲ ਦੇ ਨਾਲ ਚੱਲ ਰਹੀਆਂ ਹੈਗੀਆਂ ਆ ਵੀ ਕੀ ਕੁਛ ਜਿਹੜਾ ਇਸ ਦੇ ਵਿੱਚ ਹੋਇਆ, ਕਿੰਨੇ ਕੀਤਾ, ਕਿਵੇਂ ਕੀਤਾ, ਕੀ ਹੋਇਆ, ਇਹ ਤਾਂ ਸਮਾਂ ਹੀ ਜਿਹੜਾ ਉਹ ਦੱਸੇਗਾ। ਪਰ ਲੋਕਾਂ ਦੇ ਮਨ ਦੇ ਵਿੱਚ ਜਿਹੜੀ ਸ਼ੱਕ ਦੀ ਸੂਈ ਹੈ ਜ਼ਰੂਰ ਇਸ ਪੂਰੇ ਕਾਂਡ ਨੂੰ ਲੈ ਕੇ ਵੀ ਨਾਲ ਨਾਲ ਜਿਹੜੀ ਉਹ ਘੁੰਮਣ ਲੱਗ ਜਾਂਦੀ ਆ। ਹਰਜੋਤ ਸਿੰਘ ਜੀ, ਇੱਕ ਬ੍ਰੇਕ ਦਾ ਵਕਤ ਹੋ ਗਿਆ, ਬ੍ਰੇਕ ਲਵਾਂਗੇ। ਬ੍ਰੇਕ ਤੋਂ ਬਾਅਦ ਦੇ ਵਿੱਚ ਅਮਰੀਕਾ।